ਇੰਡੀਆ ਟੂਰ ਦਾ ਅੱਜ ਗ੍ਰੈਂਡ ਫਿਨਾਲੇ ਲੁਧਿਆਣੇ ਵਿਖੇ ਨਵੇਂ ਸਾਲ ਵਾਲੇ ਦਿਨ ਆਪਾਂ ਰਲ ਕੇ ਮਨਾਵਾਂਗੇ। ਉੱਥੇ ਅਸੀਂ ਪੱਗਾਂ ਦਾ ਕੈਂਪ ਰੱਖਿਆ। ਕੁਝ ਵੀਰਾਂ ਦੇ ਸਵਾਲ ਸਨ, ਅਸੀਂ ਪੱਗ ਘਰੋਂ ਲੈ ਕੇ ਆਈਏ ਜਾਂ ਤੁਸੀਂ ਦਿਓਗੇ? ਸੋ ਮੈਂ ਇਹ ਦੱਸਣਾ ਚਾਹਾਂਗਾ, ਪੱਗ ਵੀ ਅਸੀਂ ਦਿਆਂਗੇ, ਬੰਨਾਂਗੇ ਵੀ ਅਸੀਂ ਉੱਥੇ, ਜਿਹੜਾ ਕਿ ਟੋਟਲੀ ਫ੍ਰੀ ਆਫ ਕੋਸਟ ਹੈ। ਇਸ ਇਨਫੋਰਮੇਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੰਡੀਆ ਟੂਰ ਦਾ ਅੱਜ ਗ੍ਰੈਂਡ ਫਿਨਾਲੇ ਲੁਧਿਆਣੇ ਵਿਖੇ ਨਵੇਂ ਸਾਲ ਵਾਲੇ ਦਿਨ ਆਪਾਂ ਰਲ ਕੇ ਮਨਾਵਾਂਗੇ। ਉੱਥੇ ਅਸੀਂ ਪੱਗਾਂ ਦਾ ਕੈਂਪ ਰੱਖਿਆ। ਕੁਝ ਵੀਰਾਂ ਦੇ ਸਵਾਲ ਸਨ, ਅਸੀਂ ਪੱਗ ਘਰੋਂ ਲੈ ਕੇ ਆਈਏ ਜਾਂ ਤੁਸੀਂ ਦਿਓਗੇ? ਸੋ ਮੈਂ ਇਹ ਦੱਸਣਾ ਚਾਹਾਂਗਾ, ਪੱਗ ਵੀ ਅਸੀਂ ਦਿਆਂਗੇ, ਬੰਨਾਂਗੇ ਵੀ ਅਸੀਂ ਉੱਥੇ, ਜਿਹੜਾ ਕਿ ਟੋਟਲੀ ਫ੍ਰੀ ਆਫ ਕੋਸਟ ਹੈ। ਇਸ ਇਨਫੋਰਮੇਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੰਡੀਆ ਟੂਰ ਦਾ ਅੱਜ ਗ੍ਰੈਂਡ ਫਿਨਾਲੇ ਲੁਧਿਆਣੇ ਵਿਖੇ ਨਵੇਂ ਸਾਲ ਵਾਲੇ ਦਿਨ ਆਪਾਂ ਰਲ ਕੇ ਮਨਾਵਾਂਗੇ। ਉੱਥੇ ਅਸੀਂ ਪੱਗਾਂ ਦਾ ਕੈਂਪ ਰੱਖਿਆ। ਕੁਝ ਵੀਰਾਂ ਦੇ ਸਵਾਲ ਸਨ, ਅਸੀਂ ਪੱਗ ਘਰੋਂ ਲੈ ਕੇ ਆਈਏ ਜਾਂ ਤੁਸੀਂ ਦਿਓਗੇ? ਸੋ ਮੈਂ ਇਹ ਦੱਸਣਾ ਚਾਹਾਂਗਾ, ਪੱਗ ਵੀ ਅਸੀਂ ਦਿਆਂਗੇ, ਬੰਨਾਂਗੇ ਵੀ ਅਸੀਂ ਉੱਥੇ, ਜਿਹੜਾ ਕਿ ਟੋਟਲੀ ਫ੍ਰੀ ਆਫ ਕੋਸਟ ਹੈ। ਇਸ ਇਨਫੋਰਮੇਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੰਡੀਆ ਟੂਰ ਦਾ ਅੱਜ ਗ੍ਰੈਂਡ ਫਿਨਾਲੇ ਲੁਧਿਆਣੇ ਵਿਖੇ ਨਵੇਂ ਸਾਲ ਵਾਲੇ ਦਿਨ ਆਪਾਂ ਰਲ ਕੇ ਮਨਾਵਾਂਗੇ। ਉੱਥੇ ਅਸੀਂ ਪੱਗਾਂ ਦਾ ਕੈਂਪ ਰੱਖਿਆ। ਕੁਝ ਵੀਰਾਂ ਦੇ ਸਵਾਲ ਸਨ, ਅਸੀਂ ਪੱਗ ਘਰੋਂ ਲੈ ਕੇ ਆਈਏ ਜਾਂ ਤੁਸੀਂ ਦਿਓਗੇ? ਸੋ ਮੈਂ ਇਹ ਦੱਸਣਾ ਚਾਹਾਂਗਾ, ਪੱਗ ਵੀ ਅਸੀਂ ਦਿਆਂਗੇ, ਬੰਨਾਂਗੇ ਵੀ ਅਸੀਂ ਉੱਥੇ, ਜਿਹੜਾ ਕਿ ਟੋਟਲੀ ਫ੍ਰੀ ਆਫ ਕੋਸਟ ਹੈ। ਇਸ ਇਨਫੋਰਮੇਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੰਡੀਆ ਟੂਰ ਦਾ ਅੱਜ ਗ੍ਰੈਂਡ ਫਿਨਾਲੇ ਲੁਧਿਆਣੇ ਵਿਖੇ ਨਵੇਂ ਸਾਲ ਵਾਲੇ ਦਿਨ ਆਪਾਂ ਰਲ ਕੇ ਮਨਾਵਾਂਗੇ। ਉੱਥੇ ਅਸੀਂ ਪੱਗਾਂ ਦਾ ਕੈਂਪ ਰੱਖਿਆ। ਕੁਝ ਵੀਰਾਂ ਦੇ ਸਵਾਲ ਸਨ, ਅਸੀਂ ਪੱਗ ਘਰੋਂ ਲੈ ਕੇ ਆਈਏ ਜਾਂ ਤੁਸੀਂ ਦਿਓਗੇ? ਸੋ ਮੈਂ ਇਹ ਦੱਸਣਾ ਚਾਹਾਂਗਾ, ਪੱਗ ਵੀ ਅਸੀਂ ਦਿਆਂਗੇ, ਬੰਨਾਂਗੇ ਵੀ ਅਸੀਂ ਉੱਥੇ, ਜਿਹੜਾ ਕਿ ਟੋਟਲੀ ਫ੍ਰੀ ਆਫ ਕੋਸਟ ਹੈ। ਇਸ ਇਨਫੋਰਮੇਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੰਡੀਆ ਟੂਰ ਦਾ ਅੱਜ ਗ੍ਰੈਂਡ ਫਿਨਾਲੇ ਲੁਧਿਆਣੇ ਵਿਖੇ ਨਵੇਂ ਸਾਲ ਵਾਲੇ ਦਿਨ ਆਪਾਂ ਰਲ ਕੇ ਮਨਾਵਾਂਗੇ। ਉੱਥੇ ਅਸੀਂ ਪੱਗਾਂ ਦਾ ਕੈਂਪ ਰੱਖਿਆ। ਕੁਝ ਵੀਰਾਂ ਦੇ ਸਵਾਲ ਸਨ, ਅਸੀਂ ਪੱਗ ਘਰੋਂ ਲੈ ਕੇ ਆਈਏ ਜਾਂ ਤੁਸੀਂ ਦਿਓਗੇ? ਸੋ ਮੈਂ ਇਹ ਦੱਸਣਾ ਚਾਹਾਂਗਾ, ਪੱਗ ਵੀ ਅਸੀਂ ਦਿਆਂਗੇ, ਬੰਨਾਂਗੇ ਵੀ ਅਸੀਂ ਉੱਥੇ, ਜਿਹੜਾ ਕਿ ਟੋਟਲੀ ਫ੍ਰੀ ਆਫ ਕੋਸਟ ਹੈ। ਇਸ ਇਨਫੋਰਮੇਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੰਡੀਆ ਟੂਰ ਦਾ ਅੱਜ ਗ੍ਰੈਂਡ ਫਿਨਾਲੇ ਲੁਧਿਆਣੇ ਵਿਖੇ ਨਵੇਂ ਸਾਲ ਵਾਲੇ ਦਿਨ ਆਪਾਂ ਰਲ ਕੇ ਮਨਾਵਾਂਗੇ। ਉੱਥੇ ਅਸੀਂ ਪੱਗਾਂ ਦਾ ਕੈਂਪ ਰੱਖਿਆ। ਕੁਝ ਵੀਰਾਂ ਦੇ ਸਵਾਲ ਸਨ, ਅਸੀਂ ਪੱਗ ਘਰੋਂ ਲੈ ਕੇ ਆਈਏ ਜਾਂ ਤੁਸੀਂ ਦਿਓਗੇ? ਸੋ ਮੈਂ ਇਹ ਦੱਸਣਾ ਚਾਹਾਂਗਾ, ਪੱਗ ਵੀ ਅਸੀਂ ਦਿਆਂਗੇ, ਬੰਨਾਂਗੇ ਵੀ ਅਸੀਂ ਉੱਥੇ, ਜਿਹੜਾ ਕਿ ਟੋਟਲੀ ਫ੍ਰੀ ਆਫ ਕੋਸਟ ਹੈ। ਇਸ ਇਨਫੋਰਮੇਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੰਡੀਆ ਟੂਰ ਦਾ ਅੱਜ ਗ੍ਰੈਂਡ ਫਿਨਾਲੇ ਲੁਧਿਆਣੇ ਵਿਖੇ ਨਵੇਂ ਸਾਲ ਵਾਲੇ ਦਿਨ ਆਪਾਂ ਰਲ ਕੇ ਮਨਾਵਾਂਗੇ। ਉੱਥੇ ਅਸੀਂ ਪੱਗਾਂ ਦਾ ਕੈਂਪ ਰੱਖਿਆ। ਕੁਝ ਵੀਰਾਂ ਦੇ ਸਵਾਲ ਸਨ, ਅਸੀਂ ਪੱਗ ਘਰੋਂ ਲੈ ਕੇ ਆਈਏ ਜਾਂ ਤੁਸੀਂ ਦਿਓਗੇ? ਸੋ ਮੈਂ ਇਹ ਦੱਸਣਾ ਚਾਹਾਂਗਾ, ਪੱਗ ਵੀ ਅਸੀਂ ਦਿਆਂਗੇ, ਬੰਨਾਂਗੇ ਵੀ ਅਸੀਂ ਉੱਥੇ, ਜਿਹੜਾ ਕਿ ਟੋਟਲੀ ਫ੍ਰੀ ਆਫ ਕੋਸਟ ਹੈ। ਇਸ ਇਨਫੋਰਮੇਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।